ਸੰਗਤ ਜੀ, ਅੱਜ ਆਪ ਜੀ ਨੂੰ nagpur ਵਿਖੇ ਚੱਲ ਰਹੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਦੇ ਦਰਸ਼ਨ ਕਰਾਈਏ। ਸੰਗਤ ਜੀ, ਆਖੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਸੰਗਤ ਜੀ, ਆਪ ਜੀ ਉਸ ਸਥਾਨ ਦੇ ਦਰਸ਼ਨ ਦੀਦਾਰੇ ਕਰੋ ਜਿੱਥੇ nagpur ਵਿਖੇ ਸਮਾਗਮ ਹੋ ਰਿਹਾ ਹੈ। ਆਓ ਸੰਗਤ ਜੀ, ਚੱਲੀਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਖੁਸ਼ੀਆਂ ਪ੍ਰਾਪਤ ਕਰੀਏ। ਆਪ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰੇਰਨ ਕਰਨ ਵਾਲੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰੋ। ਸੰਗਤ ਜੀ, ਕਰੋ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਆਪਣਾ ਜੀਵਨ ਸਫਲਾ ਕਰੋ। ਸੰਗਤ ਜੀ, ਇੰਨਾ ਵਧੀਆ ਉਪਰਾਲਾ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤ ਅਤੇ maharashtra ਸਰਕਾਰ ਨੇ ਮਿਲ ਕੇ ਕੀਤਾ ਸੀ। ਸੰਗਤ ਜੀ, ਪੂਰੇ ਇੰਡੀਆ ਤੋਂ ਤੇ ਬਾਹਰੋਂ ਵੀ ਸੰਗਤ ਆਈ ਸੀ ਤੇ ਗੱਤਕੇ ਦੀ ਜਿਹੜੀ ਟੀਮ ਹੈ ਉਹ ਪੰਜਾਬੋਂ ਹੀ ਆਈ ਸੀ। ਸੰਗਤ ਜੀ, ਬਹੁਤ ਵੱਡੇ ਵੱਡੇ ਜੋੜੇ ਘਰ ਬਣਾਏ ਗਏ ਸੀ, ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਗਿਆ ਸੀ। ਸੰਗਤ ਜੀ, ਆਪ ਜੀ ਨੂੰ ਵਿਰਾਸਤ ਸਿੱਖੀ ਦੇ ਦਰਸ਼ਨ ਦੀਦਾਰੇ ਕਰਾਈਏ।
ਜੈਤਾਂ ਜੀ ਸੀਸ ਲੈ ਕੇ ਉਸੀ ਓਰ ਚਲਦੀ ਏ, ਉਸੀ ਓਰ ਚਲਦੀ ਏ।